ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਅੱਜ ਆਪਾਂ ਤੁਹਾਨੂੰ ਪਿੰਡ ਸਰਾਲਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਈਏ, ਜੋ ਕੰਮਕਾਰ ਚੱਲ ਰਿਹਾ ਹੈ। ਤੇ ਆਓ ਆਪਾਂ ਰਲ ਕੇ ਸਾਰੇ ਜਣੇ ਨਗਰ ਦੇ ਸਹਿਯੋਗ ਦੇ ਨਾਲ ਜੋ ਸੇਵਾ ਚੱਲ ਰਹੀ ਆਰੰਭ ਹੋਈ ਵੀ ਹੈ। ਤੇ ਆਓ ਅੱਜ ਤੁਹਾਨੂੰ ਸਾਰਾ ਹੀ ਦ੍ਰਿਸ਼ ਅੰਦਰਲਾ ਦਿਖਾਉਂਦੇ ਹਾਂ। ਅੰਦਰ ਜਾਂਦਿਆਂ ਸਾਰ, ਵੜਦਿਆਂ ਸਾਰ ਆਲੇ ਦੁਆਲੇ ਫੁੱਲ ਬੂਟੇ ਲੱਗੇ ਹੋਏ ਨੇ, ਜਿਹੜੇ ਕਿ ਗੁਰਦੁਆਰਾ ਸਾਹਿਬ ਨੂੰ ਬਹੁਤ ਸੋਹਣਾ ਸੁੰਦਰ ਬਣਾਉਂਦੇ ਨੇ। ਤੇ ਸਾਈਡਾਂ ਦੇ ਵਿੱਚ ਵੀ ਪੇਡੇ ਲੱਗੇ ਹੋਏ ਨੇ। ਤੇ ਇਹ ਆਪ ਜੀ ਨੂੰ ਸਾਹਮਣੇ ਵਾਲਾ ਦ੍ਰਿਸ਼ ਦਿਖਾਇਆ ਜਾ ਰਿਹਾ। ਇਹ ਬਰਾਂਡੇ ਦੇ ਵਿੱਚ ਜਿਹੜੀ ਸਾਰੀ ਟਾਇਲ ਤਕਰੀਬਨ ਮੈਂ ਕਹਿੰਦਾ ਲੱਗ ਕੇ ਮੁਕੰਮਲ ਹੋ ਚੁੱਕੀ ਹੈ। ਤੇ ਨਿਸ਼ਾਨ ਸਾਹਿਬ ਦੇ ਦਰਸ਼ਨ ਇਧਰਲੀ ਸਾਈਡ ਜਨਰੇਟਰ ਤੱਕ ਜਿਹੜੀ ਟਾਇਲ ਹੈ ਉਹ ਲੱਗ ਚੁੱਕੀ ਹੈ। ਤੇ ਇਧਰਲੀ ਸਾਈਡ ਵੀ ਬੜੇ ਸੋਹਣੇ ਜਿਹੜੇ ਪੇਡੇ ਲੱਗੇ ਹੋਏ ਨੇ, ਦਰਬਾਰ ਸਾਹਿਬ ਦੀ ਜਿਹੜੀ ਸੁੰਦਰਤਾ ਨੂੰ ਵਧਾਉਂਦੇ ਹਨ। ਤੇ ਆਪ ਦਰਸ਼ਨ ਕਰ ਰਹੇ ਹੋ ਪਿੰਡ ਸਰਾਲਾ ਖੁਰਦ ਦੇ ਗੁਰਦੁਆਰਾ ਸਾਹਿਬ ਦਾ ਜੀ। ਆਜੋ ਜੀ, ਇਧਰਲੀ ਸਾਈਡ ਵੀ ਇਹ ਪੇਡੇ ਲੱਗੇ ਹੋਏ ਨੇ, ਬੜਾ ਸੋਹਣਾ ਦ੍ਰਿਸ਼ ਹੈ ਜੀ। ਇਹ ਵਾਪਸੀ ਆਪ ਜੀ ਨੂੰ ਦਿਖਾਇਆ ਜਾ ਰਿਹਾ। ਇਹ ਸਾਹਮਣੇ ਵਾਲਾ ਜਿੰਨਾ ਵੀ ਫਰੰਟ ਦਿਖਾਇਆ ਜਾ ਰਿਹਾ ਹੈ ਤੇ ਆਲੇ ਦੁਆਲੇ ਪੇਡੇ ਨੇ, ਬੜਾ ਮਨ ਮੋਹੁੰਦੇ ਨੇ ਤੇ ਬਹੁਤ ਹੀ ਸੁੰਦਰਤਾ ਦਿਖਾਉਂਦੇ ਨੇ ਗੁਰਦੁਆਰਾ ਸਾਹਿਬ। ਇਹ ਲੰਗਰ ਹਾਲ ਨੂੰ ਆਪਾਂ ਲੰਗਰ ਹਾਲ ਦੀ ਜੋ ਪਹਿਲਾਂ ਟਾਇਲ ਲੱਗੀ ਸੀ, ਇੱਧਰ ਵੀ ਲੱਗ ਕੇ ਮੁਕੰਮਲ ਹੋ ਚੁੱਕੀ ਹੈ। ਬਰਾਂਡੇ ਦੀ ਵੀ ਸਾਰੀ ਟਾਇਲ ਲੱਗ ਚੁੱਕੀ ਹੈ ਤੇ ਐਨ ਤਿਆਰੀ ਹੋ ਗਈ। ਆਪ ਜੀ ਨੂੰ ਇਹ ਦਰਸ਼ਨ ਕਰਵਾਏ ਜਾ ਰਹੇ ਨੇ। ਕਦੀ ਮੌਕਾ ਮਿਲਿਆ ਤੇ ਸਰਾਲਾ ਖੁਰਦ ਵਿਖੇ ਗੁਰੂ ਘਰ ਦੇ ਦਰਸ਼ਨ ਕਰਕੇ ਜਾਇਓ ਜੀ, ਤੇ ਬੜੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ ਜੀ। ਤੇ ਇਸ ਸਮੇਂ ਆਪ ਜੀ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਏ ਜਾ ਰਹੇ ਨੇ। ਇਹ ਆਪ ਜੀ ਦੇਖੋ ਜੀ ਅੰਦਰਲਾ ਦ੍ਰਿਸ਼, ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਜੀ। ਤੇ ਇਹ ਅੰਦਰਲਾ ਦ੍ਰਿਸ਼, ਅੰਦਰਲੇ ਵੀ ਸਾਈਡ ਜੋ ਟਾਈਲਾਂ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ ਤੇ ਦੁਬਾਰਾ ਤਿਆਰੀ ਕੀਤੀ ਗਈ ਹੈ। ਤੇ ਆਪ ਜੀ ਨੂੰ ਸਾਹਮਣੇ ਸ਼ੀਸ਼ੇ ਦੇ ਅੰਦਰ ਹਥਿਆਰ ਜੋ ਸ਼ਸਤਰ ਹਨ, ਉਹਨਾਂ ਦੇ ਦਰਸ਼ਨ ਕਰਵਾਏ ਜਾ ਰਹੇ ਨੇ। ਇਧਰਲੀ ਸਾਈਡ ਜੋ ਸਾਈਡ ਦੇ ਵਿੱਚ ਜੋਤ ਬੱਤੀ ਕੀਤੀ ਜਾਂਦੀ ਹੈ। ਤੇ ਇਧਰ ਸੱਚਖੰਡ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਤਕਰੀਬਨ ਗੁਰੂ ਘਰ ਦੀ ਜੋ ਸੇਵਾ ਬੜੀ ਸ਼ਰਧਾ ਤੇ ਭਾਵਨਾ ਨਾਲ ਕੀਤੀ ਜਾਂਦੀ ਹੈ ਤੇ ਬੜੇ ਹੀ ਸਤਿਕਾਰ ਦੇ ਨਾਲ ਰਲ ਕੇ ਸੇਵਾ ਕਰਦੇ ਸੰਗਤਾਂ। ਤੇ ਇਹ ਆਪ ਦਰਬਾਰ ਸਾਹਿਬ ਦਰਸ਼ਨ ਕਰ ਰਹੇ ਹੋ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ।